ਇੱਕ ਇੱਕ ਹੋਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਹੜਾ ਸਾਡਾ ਸੋਲ੍ਹਵਾਂ ਕੱਬਡੀ ਕੱਪ Winnipeg ਐਸੋਸੀਏਸ਼ਨ ਦਾ ਸੀਗਾ, ਉਹ ਅਸੀਂ ਪੋਸਟਪੋਨ ਕਰਤਾ, ਨੈਕਸਟ ਈਅਰ ਕਰਵਾਇਆ ਜਾਊਗਾ ਕੁਝ ਕਾਰਨਾਂ ਕਰਕੇ। ਬਾਕੀ ਜਿਹੜੀ ਸਾਰੀ ਸਾਡੀ ਟੀਮ ਖੜੀ ਆ Winnipeg ਕੱਬਡੀ ਐਸੋਸੀਏਸ਼ਨ ਦੀ, ਬਾਕੀ ਜਾਣਕਾਰੀ ਬਾਈ ਗਿੱਲ ਸਾਹਿਬ ਹੋਣੀ ਦੱਸਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਛੋਟੇ ਜਿਹੇ ਸੱਦੇ ਪੱਤੇ ਦੇ ਉੱਪਰ ਬਹੁਤ ਸਾਰੀ ਸਾਡਾ Winnipeg ਕੱਬਡੀ ਐਸੋਸੀਏਸ਼ਨ, ਸਾਰਾ ਕਲੱਬ ਅਤੇ ਸਾਰਾ ਮੀਡੀਆ ਭਾਈਚਾਰਾ ਪਹੁੰਚਿਆ। ਬਹੁਤ ਬਹੁਤ ਧੰਨਵਾਦ ਸਭ ਦਾ ਇੱਥੇ ਆਉਣ ਤੇ। ਅ, ਇਸ ਸਾਲ ਜੋ ਮਿੱਠੂ ਬਾਈ ਨੇ ਦੱਸਿਆ ਕਿ ਕੱਬਡੀ ਕੱਪ ਜੋ ਕਿ ਪੋਸਟਪੋਨ ਕੀਤਾ ਫਿਰ ਅਗਲੇ ਸਾਲ ਲਈ, ਤੇ ਉਧਰੋਂ ਦੂਸਰੇ ਪਾਸੇ ਆਪਣੇ ਪੰਜਾਬ ਵਿੱਚ ਬਹੁਤ ਹੜ੍ਹਾਂ ਦਾ ਬਹੁਤ ਜ਼ਿਆਦਾ ਜ਼ੋਰ ਚੱਲ ਰਿਹਾ, ਜਿੱਥੇ ਕਿ ਪੂਰੀ ਤਰ੍ਹਾਂ ਹੈਲਪ ਨਹੀਂ ਪਹੁੰਚ ਰਹੀ ਅਤੇ ਬਹੁਤ ਜ਼ਿਆਦਾ ਕਸ਼ਟ ਹੈ ਸਾਰੇ ਪੰਜਾਬ ਦੇ ਉੱਪਰ। ਸੋ ਸਾਡੀ ਸਾਰੀ ਐਸੋਸੀਏਸ਼ਨ ਨੇ ਇਹ ਅ, ਸਾਰੇ ਇਕੱਠ ਹੋ ਕੇ ਸਾਰਾ ਫੈਸਲਾ ਲਿਆ ਕਿ ਅਸੀਂ ਉੱਥੇ ਇਸ ਵਾਰ ਸਾਰੇ ਆਪਣੇ ਉੱਥੇ ਸਹਾਇਤਾ ਪਾਵਾਂਗੇ Winnipeg ਕੱਬਡੀ ਐਸੋਸੀਏਸ਼ਨ ਦੇ ਵੱਲੋਂ। ਅ, ਅਸੀਂ ਪਹਿਲੀ ਕਿਸ਼ਤ ਦਸ ਹਜ਼ਾਰ ਦਸ ਹਜ਼ਾਰ ਡਾਲਰ ਦੇ ਨਾਲ ਅ, ਕਿਸੇ ਵੀ ਸੰਸਥਾ ਨੂੰ, ਜਾਣ ਅ, ਜਾਣੀ ਪਛਾਣੀ ਸੰਸਥਾ ਨੂੰ ਪਹਿਲਾਂ ਦੇਵਾਂਗੇ। ਫਿਰ ਉਸ ਤੋਂ ਬਾਅਦ ਜਿਸ ਤਰ੍ਹਾਂ ਵੀ ਮਦਦ ਦੀ ਜ਼ਰੂਰਤ ਹੋਰ ਪੈਂਦੀ ਰਹੀ, ਕਿਉਂਕਿ ਅ, ਅਜੇ ਤਾਂ ਚੱਲਦਾ ਹੈ ਜੋ ਚੱਲ ਰਿਹਾ, ਉਸ ਤੋਂ ਬਾਅਦ ਜਿਹੜੀ ਪ੍ਰੋਬਲਮ ਆਏਗੀ, ਅ, ਹੜ੍ਹਾਂ ਦੀ ਮਾਰ ਤੋਂ ਬਾਅਦ ਨਿਕਲਣਾ, ਉਸ ਟਾਈਮ ਬਹੁਤ ਜ਼ਿਆਦਾ ਖਰਚਾ ਹੋਏਗਾ। ਬਹੁਤ ਗਰੀਬ ਪਰਿਵਾਰ ਹੈਗੇ ਆ ਜਿਨ੍ਹਾਂ ਦੇ ਇਸ ਵੇਲੇ ਰੁਲ ਰਹੇ ਆ, ਸੋ ਉਹਨਾਂ ਦੀ ਸਹਾਇਤਾ ਕੀਤੀ ਜਾਵੇਗੀ। ਉਸ ਦੇ ਵਿੱਚ ਅਸੀਂ ਵੱਧ ਚੜ੍ਹ ਕੇ ਆਪਣਾ ਯੋਗਦਾਨ ਪਾਵਾਂਗੇ। ਸਾਰੀ ਕਮਿਊਨਿਟੀ ਵੱਲੋਂ ਬਹੁਤ ਬਹੁਤ ਧੰਨਵਾਦ। ਸਾਰੇ ਹੋਰ ਵੀ ਅਸੀਂ ਆਪਣੇ ਜਿੰਨੇ ਕਮਿਊਨਿਟੀ ਮੈਂਬਰ ਹੈਗੇ ਆ ਇੱਥੇ, ਜਿਸ ਤਰ੍ਹਾਂ ਅਸੀਂ ਟੂਰਨਾਮੈਂਟ ਦੀ ਸਪੋਰਟ ਵਾਸਤੇ ਫੰਡ ਇਕੱਠਾ ਕਰਦੇ ਆ, ਉਸੇ ਤਰ੍ਹਾਂ ਕਰਕੇ ਹੰਭਲਾ ਮਾਰ ਕੇ ਇਸ ਨੂੰ ਵੱਡੀ ਤੋਂ ਵੱਡੀ ਰਾਸ਼ੀ ਤੱਕ ਪਹੁੰਚਦਾ ਕਰਾਂਗੇ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਜਿੰਨੀ ਵੀ Winnipeg ਦੀ ਸੰਗਤ ਸਾਨੂੰ ਵੀਡੀਓ ਰਾਹੀਂ ਦੇਖ ਰਹੀ ਹੈ, ਉਹਨਾਂ ਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਨਾਲ ਦੀ ਨਾਲ ਸਾਡੀ ਜਿੰਨੀ Winnipeg ਕੱਬਡੀ ਐਸੋਸੀਏਸ਼ਨ ਦੀ ਸਾਰੀ ਟੀਮ ਖੜੀ ਹੈ, ਸੋ ਇਹਨਾਂ ਦਾ ਸਾਰਿਆਂ ਦਾ ਧੰਨਵਾਦ, ਟਾਈਮ 'ਚ ਟਾਈਮ ਕੱਢ ਕੇ ਪਹੁੰਚੇ ਆ। ਨਾਲ ਦੇ ਨਾਲ ਤੁਹਾਡਾ ਮੀਡੀਆ ਵਾਲੇ ਭਰਾਵਾਂ ਦਾ, ਕਿਉਂਕਿ ਜਿਹੜੀ ਅਸੀਂ ਅੱਜ ਇਸ ਆਪਣੀ ਜਿਹੜੀ ਇਸ ਮੈਸੇਜ ਜਾਂ ਸੁਨੇਹਾ ਦੇਣ ਵਾਸਤੇ ਇਕੱਠੇ ਹੋਏ ਆ ਕਿ ਬਹੁਤ ਵੱਡਾ ਦੁਖਦਾਂਤ ਜਿਹੜਾ ਹਮੇਸ਼ਾ ਸਾਡੇ ਪਿਛਲੇ ਤੀਹ ਪੈਂਤੀ ਸਾਲ ਤੋਂ ਵਰਤ ਰਿਹਾ ਪੰਜਾਬ ਦੇ ਨਾਲ, ਬਹੁਤ ਜ਼ਿਆਦਾ ਜਿਹੜੇ ਸਾਡੇ ਪਰਿਵਾਰ ਹੈ, ਉਹਨਾਂ ਦੀਆਂ ਫਸਲਾਂ, ਘਰ, ਪਸ਼ੂ, ਜੋ ਵੀ ਇਹ ਸਭ ਚੀਜ਼ਾਂ ਬਰਬਾਦ ਹੋ ਚੁੱਕੀਆਂ। ਤੁਸੀਂ ਸਾਰਿਆਂ ਨੇ ਵੀਡੀਓ ਤੇ ਦੇਖਦੇ ਹੋ ਆਪਾਂ। ਸੋ ਇਹਨਾਂ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ, ਜਿਸ ਤਰ੍ਹਾਂ ਪ੍ਰਧਾਨ ਸਾਹਿਬ ਨੇ ਸਾਡੇ ਨੇ ਦੱਸਿਆ, ਮਿੱਠੂ ਬਾਈ ਜੀ ਨੇ ਜਾਂ ਗਿੱਲ ਸਾਹਿਬ ਨੇ, ਕਿ ਅਸੀਂ ਇਹ ਇਹਦਾ ਇਨੀਸ਼ੀਏਟਿਵ ਲਿਆ ਸਾਰੇ ਟੀਮ ਨੇ ਇਕੱਠਾ ਹੋ ਕੇ ਕਿ ਇਸ ਸਾਲ ਆਪਣਾ ਜਿਹੜਾ ਟੂਰਨਾਮੈਂਟ ਹੈ ਉਹਨੂੰ ਅੱਗੇ ਪੋਸਟਪੋਨ ਕਰਕੇ ਇਸ ਜਿਹੜੀ ਵੀ ਹੈਲਪ ਅਸੀਂ ਦਸ ਹਜ਼ਾਰ ਡਾਲਰ ਤੋਂ ਹੁਣ ਸ਼ੁਰੂ ਕਰ ਰਹੇ ਹੈਗੇ ਆ। ਸੋ ਅਸੀਂ ਬੇਨਤੀ ਕਰ ਰਹੇ ਹਾਂ ਹੋਰ ਵੀ ਜਿੰਨੇ ਸਾਡੇ ਭੈਣ ਭਰਾ ਸਾਨੂੰ ਇੱਥੇ ਬਹੁਤ ਸਪੋਰਟ ਕਰਦੇ ਹਮੇਸ਼ਾ, ਜਿੰਨੇ ਵੀ ਕੋਈ ਇਵੈਂਟ ਹੁੰਦੇ ਆ, ਸੋ ਉਹਨਾਂ ਨੂੰ ਵੀ ਬੇਨਤੀ ਹੈ, ਕੋਈ ਵੀ ਮੇਰਾ ਵੀਰ ਭੈਣ ਭਰਾ ਜਿਹੜਾ ਦਾਨੀ ਸੱਜਣ ਹੈ, ਉਹ ਸਾਡੇ ਨਾਲ ਟੀਮ ਦੇ ਵਿੱਚੋਂ ਜਿੰਨੇ ਵੀ ਅਸੀਂ ਭਰਾ ਖੜੇ ਆ ਇਹਨਾਂ ਵਿੱਚੋਂ ਜਾਂ ਇੱਥੇ ਗਿੱਲ ਸੋ- ਆਪਣੇ ਸਾਡੇ ਸਾਹਿਬ ਹੈਗੇ ਆਪਣੇ ਗਿੱਲ ਆਪਣਾ ਸੁਪਰ ਮਾਰਕੀਟ ਤੇ, ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਜਾਂ ਸਾਡੇ ਕਿਸੇ ਹੋਰ ਮੈਂਬਰ ਨਾਲ।
ਤੇ ਜਿਹੜੇ ਵੀ ਉੱਥੇ ਭੈਣ ਭਰਾ ਨੂੰ ਆਪਾਂ ਵੱਧ ਤੋਂ ਵੱਧ ਉਹਨਾਂ ਦੀ ਮਦਦ ਕੀਤੀ ਜਾਵੇ, ਕਿਉਂਕਿ ਜਿਹੜਾ ਇਹ ਆਪਣਾ ਦਸਵੰਧ ਹੈ ਇੱਕਦਮ ਇਹ ਜ਼ਰੂਰੀ ਆਪਣਾ ਜਾਣਾ ਚਾਹੀਦਾ ਇੱਥੋਂ, ਕਿਉਂਕਿ ਜਿੰਨੇ ਆਪਾਂ ਹੁੰਦੀ ਆਪਾਂ ਪੰਜਾਬ ਦੇ ਜਾਏ ਆ ਤਾਂ ਸਾਰਿਆਂ ਨੂੰ ਆਪਾਂ ਨੂੰ ਜਿਹੜਾ ਦਿਲ ਆ ਸਾਰਿਆਂ ਦਾ ਪੰਜਾਬ ਦੇ ਵਿੱਚ ਧੜਕਦਾ ਹੈ। ਤੇ ਦੂਜੀ ਗੱਲ, ਅਸੀਂ ਜਿਹੜੀ ਉੱਥੇ ਸਥਾਨਕ ਸਰਕਾਰਾਂ ਉਹਨਾਂ ਲਈ ਵੀ ਜਿਹੜੇ ਸਾਡੇ ਕੋਈ ਭੈਣ ਭਰਾ ਸਾਨੂੰ ਦੇਖਦੇ ਆ, ਜਿਹੜੇ ਜਿੱਥੋਂ ਜਿਹੇ ਦੀ ਪਹੁੰਚ ਹੈਗੀ ਆ, ਜਿਸ ਤਰ੍ਹਾਂ ਵੀ ਜੋ ਵੀ ਕਿਸ ਤਰ੍ਹਾਂ ਦੀ ਮਦਦ ਕਰ ਸਕਦੇ ਆ, ਕਿਉਂਕਿ ਜਿੱਥੇ ਜਿੱਥੇ ਵੀ ਪ੍ਰਭਾਵਿਤ ਏਰੀਆ ਉਸ ਹਿਸਾਬ ਨਾਲ ਹੁਣ ਛੋਟੀ ਅਮਾਉਂਟ ਤੇ ਇੱਕ ਵਾਰੀ ਸ਼ੁਰੂ ਕਰਕੇ ਜਿੰਨਾ ਹੀ ਵੱਧ ਤੋਂ ਵੱਧ ਕਰ ਸਕਦੇ ਆ। ਉਹ ਇੱਥੋਂ ਵਾਲੇ ਵੀ ਨੂੰ ਵੀ ਬੇਨਤੀ ਆ, ਜੇ ਉੱਥੋਂ ਵਾਲੇ ਵੀ ਭੈਣ ਭਰਾ ਸਾਨੂੰ ਦੇਖ ਰਹੇ ਉਹ ਵੀ ਸੰਪਰਕ ਕਰ ਸਕਦੇ ਆ। ਅਸੀਂ ਸਹੀ ਜਗ੍ਹਾ ਤੇ ਸੋਚਦੇ ਹਾਂ ਕਿ ਸਹੀ ਜਗ੍ਹਾ ਜਿਹੜੀ ਮਦਦ ਹੈ ਸਹੀ ਤਰੀਕੇ ਨਾਲ ਪਹੁੰਚ ਸਕੇ। ਸੋ ਸਾਰਿਆਂ ਦਾ ਇੱਕ ਵਾਰੀ ਫਿਰ ਤੋਂ ਬਹੁਤ ਬਹੁਤ ਧੰਨਵਾਦ।
ਵੀਰ ਜੀ, ਜਿੱਦਾਂ ਤੁਹਾਨੂੰ ਪਤਾ ਵੀ ਆਪਾਂ ਅਕਸਰ ਸੁਣਦੇ ਆ ਕਿ ਪੰਜਾਬ ਚੋਂ ਪੰਜਾਬੀ ਬਾਹਰ ਆ ਸਕਦਾ, ਪੰਜਾਬੀ ਚੋਂ ਪੰਜਾਬ ਬਾਹਰ ਨਹੀਂ ਆ ਸਕਦਾ। ਇਹਦੀ ਬਹੁਤ ਸੋਹਣੀ ਮਿਸਾਲ ਤੁਹਾਡੀ ਸੰਸਥਾ ਦੇ ਰਹੀ ਆ, ਜਿਹੜੀ ਇਹ ਉਪਰਾਲਾ ਕਰ ਰਹੀ ਹੈ।
ਬਿਲਕੁਲ ਜੀ।
ਤੇ ਤੁਸੀਂ ਸਾਨੂੰ ਥੋੜਾ ਜਿਹਾ ਇਹਦੇ ਬਾਰੇ ਦੱਸੋਗੇ ਵੀ ਤੁਸੀਂ ਇਹਦਾ ਰੋਡ ਮੈਪ ਤਿਆਰ ਕਰ ਲਿਆ ਜਾਂ ਹਜੇ ਇਨੀਸ਼ੀਅਲ ਸਟੇਜ ਤੇ ਆ, ਤੁਸੀਂ ਅੱਗੇ ਇਹਨੂੰ ਫਿਗਰ ਆਊਟ ਕਰੋਗੇ ਕਿ ਕਿਸ ਤਰੀਕੇ ਨਾਲ ਮਦਦ ਕੀਤੀ ਜਾਏਗੀ, ਕਿ ਤੁਹਾਡੇ ਕੁਝ ਵੋਲੰਟੀਅਰ ਸਪੈਸ਼ਲੀ ਉੱਥੇ ਜਾ ਕੇ ਮਦਦ ਕਰਨਗੇ ਜਾਂ ਤੁਸੀਂ ਕਿਸੇ ਸੰਸਥਾਵਾਂ ਦੇ ਨਾਲ ਟਾਈ ਅਪ ਕਰੋਗੇ ਕਿ ਜਿਹੜੀਆਂ ਉੱਥੇ ਡਾਇਰੈਕਟ ਰਾਹਤ ਪਹੁੰਚਾ ਸਕਣ, ਜਾਂ ਜੋ ਵੀ ਹੈਲਪ ਤੁਸੀਂ ਇੱਥੋਂ ਭੇਜਣੀ ਆ ਉਹ ਸਹੀ ਹੱਥਾਂ 'ਚ ਜਾ ਸਕੇ?
ਨਹੀਂ, ਇੱਥੋਂ ਤਾਂ ਅਸੀਂ ਜਿਹੜੀ ਤੁਹਾਡੀ ਬਿਲਕੁਲ ਗੱਲ ਸਹੀ ਹੈ, ਇੱਥੋਂ ਤੱਕ ਕਿਸੇ ਨੂੰ ਜਾਣਾ ਹੁਣ ਅਚਾਨਕ ਨਹੀਂ ਹੈ ਸਕਦਾ, ਕਿਉਂਕਿ ਆਪਾਂ ਇੱਥੇ ਜਿੱਥੇ ਬੈਠੇ ਹਾਂ ਅੱਜ ਕੱਲ੍ਹ ਬਹੁਤ ਜ਼ਿਆਦਾ ਆਪਣੇ ਕੋਲ ਜ਼ਰੀਆ ਹੈਗਾ, ਅੱਜ ਕੱਲ੍ਹ ਪੂਰਾ ਡਿਜੀਟਲੀ ਸਿਸਟਮ ਚੱਲਦਾ ਹੈਗਾ। ਸੋ ਸਾਡੇ ਨਾਲ ਜਿੰਨੇ ਭੈਣ ਭਰਾ ਇੱਥੇ ਸਾਡੇ ਮਿੱਤਰ ਵੀ ਖੜੇ ਆ ਜਾਂ ਸਾਨੂੰ ਭੈਣ ਭਰਾ ਜਿਹੜੇ ਦੇਖ ਰਹੇ ਉਹਨਾਂ ਨੂੰ ਵੀ ਪਤਾ ਅੱਜ ਕੱਲ੍ਹ ਕਿ ਤੁਸੀਂ ਇੱਥੋਂ ਤੁਹਾਡੀ ਜਿਹੜੀ ਹੈਗੀ ਆ ਇੱਕ ਤੁਸੀਂ ਕਿਸੇ ਵੀ ਵੀਡੀਓ ਕਾਲ ਦੇ ਥਰੂ ਜਾਂ ਕਿਸੇ ਵੀ ਡਿਜੀਟਲ ਮਾਧਿਅਮ ਦੇ ਰਾਹੀਂ ਤੁਸੀਂ ਕਿਸੇ ਵੀ ਸੰਸਥਾ ਨੂੰ ਅਪਰੋਚ ਕਰ ਸਕਦੇ ਆ। ਸੋ ਸਾਡਾ ਇਹ ਸਾਰਿਆਂ ਦਾ ਵਿਚਾਰ ਬਣਿਆ ਕਿ ਜਿਸ ਤਰ੍ਹਾਂ ਜਿੱਥੇ ਵੀ ਜਿਸ ਨੂੰ ਲੋੜ ਹੈਗੀ, ਬਹੁਤ ਸਾਰੀਆਂ ਸੰਸਥਾਵਾਂ ਹੈਗੀਆਂ। ਸੋ ਅਸੀਂ ਤਾਂ ਹੀ ਕਹਿੰਦੇ ਹਾਂ ਕਿ ਅਸੀਂ ਗੱਲਬਾਤ ਕਰਕੇ ਇੱਕ ਵਾਰੀ ਸ਼ੁਰੂ ਤੋਂ ਜਿਹੜਾ ਅਮਾਉਂਟ ਹੈ ਇੱਥੋਂ ਸ਼ੁਰੂ ਕਰਕੇ ਫਿਰ ਨਾਲ ਦੀ ਨਾਲ ਜਿਸ ਤਰ੍ਹਾਂ ਹੋਊਗਾ, ਜਿਸ ਤਰ੍ਹਾਂ ਜ਼ਰੂਰਤ ਪਊਗੀ, ਕਿਉਂਕਿ ਹੁਣ ਉੱਥੇ ਬਹੁਤ ਸਾਰੀਆਂ ਸੰਸਥਾਵਾਂ ਸੇਵਾ ਕਰ ਰਹੀਆਂ ਆਲਰੇਡੀ। ਤੇ ਅਸੀਂ ਇਹ ਨਹੀਂ ਚਾਹੁੰਦੇ, ਕਿਉਂਕਿ ਆਪਾਂ ਬਹੁਤ ਜ਼ਿਆਦਾ ਦਸਾਂ ਪੰਦਰਾਂ ਦਿਨਾਂ ਬਾਅਦ ਉਸ ਤੋਂ ਬਾਅਦ ਬਹੁਤ ਜ਼ਿਆਦਾ ਸਲੋ ਪੈ ਜਾਂਦਾ ਕੰਮ, ਕਿਉਂਕਿ ਜਿਸ ਤਰ੍ਹਾਂ ਹੁਣ ਉੱਥੇ ਥੋੜ੍ਹੇ ਪਾਣੀ ਦਾ ਜਿਹੜਾ ਵਹਾਅ ਥੋੜ੍ਹਾ ਘਟੂਗਾ, ਬਹੁਤ ਸਾਰੇ ਹੋਰ ਵੀ ਨੁਕਸਾਨ ਹੋਣੇ ਆ, ਕਿਉਂਕਿ ਦਾਲ ਰੋਟੀ ਆਪਾਂ ਜਿਵੇਂ ਕਹਿੰਦੇ ਕੁੱਲੀ ਜੁੱਲੀ ਤੇ ਗੁੱਲੀ ਵਾਲਾ ਸਿਸਟਮ ਆ ਸਾਰਾ ਉੱਥੇ ਉਹ ਦੁਬਾਰਾ ਤੋਂ ਚੱਲਦਾ ਹੋਣਾ ਹੈਗਾ, ਫਸਲਾਂ ਹੀ ਬਰਬਾਦ ਹੋ ਗਈਆਂ। ਉਸੇ ਹਿਸਾਬ ਨਾਲ ਜਿਸ ਤਰ੍ਹਾਂ ਜਿਸ ਤਰ੍ਹਾਂ ਲੋੜ ਹੋਊਗੀ ਉਸ ਤਰ੍ਹਾਂ ਭੇਜਾਂਗੇ, ਪਰ ਇੱਥੋਂ ਹੀ ਭੇਜਾਂਗੇ ਅਸੀਂ। ਤੇ ਸਾਡੇ ਜਿਹੜੇ ਹੈਗੇ ਸਾਰਿਆਂ ਦੇ ਕੰਟੈਕਟ ਉੱਥੇ ਹੈਗੇ ਵੀ ਆ, ਜਿੰਨੇ ਵੀ ਭੈਣ ਭਰਾ ਆਪਣੇ ਬਾਹਰ ਦੇਸ਼ਾਂ ਵਿਦੇਸ਼ਾਂ 'ਚ ਵੱਸਦੇ ਆ। ਬਾਕੀ ਜਿਹੜੀ ਤੁਸੀਂ ਗੱਲ ਕੀਤੀ ਪੰਜਾਬੀਅਤ ਵਾਲੀ, ਕਿਉਂਕਿ ਸਾਨੂੰ ਪੰਜਾਬ ਦੇ ਜੰਮੇ ਜਾਇਆਂ ਨੂੰ ਨਿੱਤ ਮੁਹਿੰਮਾਂ ਵੀ ਰਹੀਆਂ ਇੰਨੇ ਸਾਲਾਂ ਤੋਂ, ਜਿਹੜਾ ਪਿਛਲੇ ਸੈਂਤੀ ਸਾਲ ਤੋਂ ਆਪਾਂ ਅਠਾਸੀ ਤੋਂ ਦੇਖ ਲਓ ਲੈ ਕੇ ਪੰਜਾਬ ਖੜਦਾ ਰਿਹਾ, ਤੇ ਹਰ ਇੱਕ ਜਗ੍ਹਾ ਪੰਜਾਬ ਦੇ ਨਾਲ ਵੀ ਜਿਹੜੇ ਇੱਥੋਂ ਜਿੰਨਾ ਵੀ ਐਨ ਆਰ I ਭਾਈਚਾਰਾ ਹੈਗਾ, ਇਕੱਲੇ ਹੀ winnipeg ਦੀ ਗੱਲ ਕਰੀਏ, ਕੈਨੇਡਾ ਦੀ ਇਕੱਲੀ ਗੱਲ ਨਹੀਂ, ਜਿੰਨੇ ਵੀ ਵਰਲਡ ਵਾਈਡ ਹੈਗੀ ਸੰਗਤ ਵੱਸਦੀ ਹੈ ਸਾਡੇ, ਜਾਂ ਜਿੱਥੇ ਵੀ ਕੋਈ ਭੈਣ ਭਰਾ ਹੈਗਾ, ਸਿਰਫ ਪੰਜਾਬ ਦੇ ਵਿੱਚ ਨਹੀਂ ਆਪਾਂ ਕਹਿ ਸਕਦੇ, ਸਾਰੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਉੱਥੋਂ ਹਰ ਇੱਕ ਬੰਦੇ ਨੇ ਜਿੰਨਾ ਵੀ ਤਿਲ ਫਲ ਭੇਟਾ ਹੈਗੀ ਹਮੇਸ਼ਾ ਭੇਜਦਾ ਹੈਗਾ, ਉਸੇ ਹਿਸਾਬ ਨਾਲ ਭੇਜਾਂਗੇ, ਹੁਣ ਵੀ ਭੇਜਾਂਗੇ। ਸੋ ਸਾਰਿਆਂ ਨੂੰ ਅਸੀਂ ਦੁਬਾਰਾ ਫਿਰ ਤੋਂ ਬੇਨਤੀ ਕਰਦੇ ਹਾਂ ਕਿ ਜਿੰਨਾ ਵੀ ਜਿੱਥੋਂ ਕਿਤੋਂ ਹੈਲਪ ਹੁੰਦੀ ਆ, ਉਹ ਸਾਰੇ ਆਪਣੇ ਜਿਸ ਤਰ੍ਹਾਂ ਵੀ ਤਰੀਕੇ ਨਾਲ ਮਦਦ ਕਰ ਸਕਦਾ ਜਾਂ ਸਾਡੀ ਕਿਸੇ ਟੀਮ ਨੂੰ ਅਪਰੋਚ ਕਰ ਸਕਦਾ ਹੈਗਾ। ਸੋ ਆਪਾਂ ਕਿਸੇ ਜਿਹੜੀ ਜਿਹੜੀ ਆਪਣੀ ਕੋਈ ਨਾਮੀ ਨਹੀਂ ਉੱਥੇ ਜਿਹੜੇ ਹੈਗੇ ਆ ਕੋਈ ਨੌਨ ਪ੍ਰਮੋਸ਼ਨ ਜਿਹੜੇ ਹੈਗੇ ਨੌਨ ਕੋਈ ਸੰਸਥਾਵਾਂ ਹੈਗੀਆਂ, ਅਸੀਂ ਉਹਨਾਂ ਨਾਲ ਸੰਪਰਕ ਕੇ ਉਹਨਾਂ ਨੂੰ ਭੇਜੀਏ, ਜਾਂ ਕਿ ਜਿਹੜੀ ਜਿਹੜੀ ਇੱਥੋਂ ਭੇਜੀ ਸੇਵਾ ਸਾਡਾ ਇੱਕ ਇੱਕ ਡਾਲਰ ਆ ਜਿਹੜਾ ਉਹ ਸਹੀ ਜਗ੍ਹਾ ਤੇ ਜਾਵੇ, ਕਿਸੇ ਗਲਤ ਜਗ੍ਹਾ ਦੇ ਵਿੱਚ ਸਾਡਾ ਪੈਸਾ ਜਾ ਕੇ ਇੱਧਰ ਉੱਧਰ ਨਾ ਕਿਤੇ ਜਾਵੇ, ਉਹ ਜਿੱਥੇ ਲੋੜਵੰਦ ਆ ਉਹਨਾਂ ਪਰਿਵਾਰਾਂ ਨੂੰ ਵੇਖਿਆ ਜਾਵੇ, ਉਹਨਾਂ ਨੂੰ ਦਿੱਤਾ ਜਾਵੇ।
ਕਹਿੰਦੇ ਆ
ਵਰਗੇ ਜਿਹੜੇ ਕਦਮ ਹੈ, ਇਹ ਆਉਣ ਵਾਲੇ ਸਮੇਂ 'ਚ ਹੋਰ ਵੀ ਲਿੱਤੇ ਜਾਣ, ਹੋਰ ਸੰਸਥਾਵਾਂ ਵੱਲੋਂ ਵੀ ਲਿੱਤੇ ਜਾਣ, ਹੋਰ ਐਸੋਸੀਏਸ਼ਨ ਵੱਲੋਂ ਵੀ ਲਿੱਤੇ ਜਾਣ ਤੇ ਅਸੀਂ ਪੰਜਾਬ ਪੰਜਾਬੀਅਤ ਲਈ ਹਮੇਸ਼ਾ ਖੜ੍ਹੇ।
ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ, ਸਾਰੇ ਮੀਡੀਆ ਦਾ ਇੱਥੇ ਪਹੁੰਚਣ ਤੇ, ਸਾਡੀ ਸਾਰੀ ਟੀਮ ਦਾ। ਸੋ ਸਾਰੇ ਸਾਡੇ winnipeg ਦੀ ਸ- ਜਿੰਨੀ ਵੀ ਆਪਣੀ ਸੰਗਤ ਵਸਦੀ ਹੈ ਇੱਥੇ, ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।